ਮਾਨਯੋਗ ਡੀਜੀਪੀ ਪੰਜਾਬ ਸਪੈਸ਼ਲ ਡੀਜੀਪੀ ਲਾ ਐਂਡ ਆਰਡਰ ਡਾਈਜੀ ਬਾਰਡਰ ਇਹਦੇ ਦਿਸ਼ਾ ਨਿਰਦੇਸ਼ਾ ਹੈ ਅੱਜ ਅਕਰੋਸ ਸਟੇਟ ਆਫ ਪੰਜਾਬ ਵੱਖ-ਵੱਖ ਜਿਹੜੇ ਪ੍ਰਪੋਰਟਡਲੀ ਡਰੱਗ ਹੌਟਸਪੌਟਸ ਹੈਗੇ ਨੇ ਜਾਂ ਜਿੱਥੇ ਸਾਨੂੰ ਲੱਗਦਾ ਕਿ ਨਸ਼ੇ ਦੀ ਵਿਕਰੀ ਹੈ ਜਾਂ ਕੰਜ਼ਮਪਸ਼ਨ ਹੈ ਇਹੋ ਜੇ ਸਪੌਟਸ ਆਈਡੈਂਟੀਫਾਈ ਕਰਕੇ ਅਕਰੋਸ ਦ ਸਟੇਟ ਕਾਸੋ ਆਪਰੇਸ਼ਨ ਕੀਤੇ ਜਾ ਰਹੇ ਨੇ ਐਂਡ ਉਸੇ ਲੜੀ ਦੇ ਵਿੱਚ ਆ ਜਿਹੜਾ ਰੇਲਵੇ ਲਾਈਨ ਹੈ ਇਨ ਪੁਲਿਸ ਡਿਸਟ੍ਰਿਕਟ ਬਟਾਲਾ ਤਾਂ ਇੱਥੇ ਅੱਜ ਅਸੀਂ ਕਾਸੋ ਕਰਾ ਰਹੇ ਨੇ ਤਾਂ ਕਾਫੀ ਇਥੇ ਅਸੀਂ ਆਈਡੈਂਟੀਫਾਈ ਕਰਦੇ ਹੈ ਆਫਟਰ ਟੇਕਿੰਗ ਲੋਕਾਂ ਦੇ ਇਨਪੁਟਸ ਲੈ ਕੇ ਇੰਟੈਲੀਜੈਂਸ ਦੇ ਇਨਪੁਟਸ ਲੈ ਕੇ ਕਿ ਜਿੱਥੇ ਜਿੱਥੇ ਪੋਸੀਬਲੀ ਹੌਟਸਪੌਟ ਹੋ ਸਕਦੇ ਨੇ ਥੋੜੇ ਧਿਆਨ ਚੀ ਹੋਗਾ ਫਰਮ 1 ਮਾਰਚ ਥਿਸ ਈਅਰ ਸਰਕਾਰ ਵੱਲੋਂ ਜਿਹੜੀ ਯੁੱਧ ਨਸ਼ਾ ਵਿਰੁੱਧ ਮੁਹਿੰਮ ਸਟਾਰਟ ਕੀਤੀ ਗਈ ਹੈ ਉਸੀ ਕੰਟੀਨਿਊੇਸ਼ਨ ਦੇ ਵਿੱਚ ਹੁਣ ਅਸੀਂ ਦੇਖ ਰਹੇ ਹਾਂ ਕਿ ਕਿੱਥੇ-ਕਿੱਥੇ ਹਜੇ ਵੀ ਕੁਝ ਕੰਟੀਨਿਊੇਸ਼ਨ ਹੈ ਡਰੱਗਸ ਦੀ ਜਾਂ ਵਿਕਰੀ ਹੈ ਤਾਂ ਉਸ ਨੂੰ ਰੋਕਣ ਲਈ ਆ ਉਹਨੂੰ ਫਰਦਰ ਕੰਟਰੋਲ ਕਰਨ ਲਈ ਅਸੀਂ ਅੱਜ ਇਹ ਜਿਹੜਾ ਕਾਸੋ ਆਪਰੇਸ਼ਨ ਇੱਥੇ ਚਲਾਇਆ ਤਾਂ ਇੱਥੇ ਕੁਝ ਇਨਪੁਟ ਸੀਗੀਆਂ ਤਾਂ ਡੀਐਸਪੀ ਸਾਹਿਬ ਮੈਨੂੰ ਬਰੀਫ ਕਰ ਰਹੇ ਸੀਗੇ ਇਹਦੇ ਵਿੱਚ ਜਦੋਂ ਆਪਰੇਸ਼ਨ ਚੱਲ ਰਿਹਾ ਸੀਗਾ ਕੁਝ ਬੰਦੇ ਫੜੇ ਵੀ ਗਏ ਹੈ ਸਮ ਰਿਕਵਰੀ ਹੈਜ਼ ਬੀਨ ਅਫੈਕਟਡ ਆਲਸੋ ਉਹ ਜਦੋਂ ਪ੍ਰੋਪਰਲੀ ਕੰਪਾਈਲ ਹੋ ਜਾਂਦਾ ਹੈ ਫਿਰ ਤੁਹਾਡੇ ਨਾਲ ਉਹ ਸ਼ੇਅਰ ਅਸੀਂ ਕਰਦੇ ਆ